ਤਲ- ਮੈਂ ਤਲਵਿੰਦਰ ਸਿੰਘ ਲੁਧਿਆਣੇ ਤੋਂ, ਨਾਲ ਸਾਡੇ ਨੇ ਸੰਦੀਪ ਭਾਜੀ, ਸੰਦੀਪ ਲੁਧਿਆਣਾ ਗਰੁੱਪ ਤੇ ਨੀਰਜ ਭਾਜੀ ਨੇ ਨਾਲ ਤੇ ਪ੍ਰਿੰਕਲ ਲੁਧਿਆਣਾ। ਅਸੀਂ ਸਪੈਸ਼ਲੀ ਲੁਧਿਆਣੇ ਤੋਂ ਇੱਥੇ ਆਏ ਸੀ ਅ, ਪਿੰਡ ਦੇ ਵਿੱਚ ਸੇਵਾ ਕਰਨ ਵਾਸਤੇ। ਦੇਖਿਆ ਸੀਗਾ ਪਿੰਡ ਦੇ ਵਿੱਚ ਕਾਫੀ ਪਾਣੀ ਆਇਆ ਹੋਇਆ ਸੀਗਾ, ਖੇਤ ਕਾਫੀ ਖਰਾਬ ਹੋ ਚੁੱਕੇ ਨੇ। ਚਲੋ, ਲੋਕਾਂ ਦੀ ਹਿੰਮਤ ਨੂੰ ਸਲਾਮ ਹੈ, ਜਿਹੜੇ ਇੱਥੇ ਪਿੰਡ ਦੇ ਲੋਕ ਨੇ, ਇਹਨਾਂ ਦੀ ਹਿੰਮਤ ਨੂੰ ਸਲਾਮ ਹੈ। ਜਿੱਥੇ ਜਿੱਥੇ ਜਾ ਰਹੇ ਹਾਂ, ਖਿੜੇ ਮੱਥੇ ਮਿਲ ਰਹੇ ਨੇ ਤੇ ਅਸੀਂ ਇੱਥੇ ਸੇਵਾ ਕਰਕੇ ਹੁਣ ਵਾਪਸ ਜਾ ਰਹੇ ਹਾਂ। ਤੇ ਹੋਰ ਵੀ ਅਗਰ ਇੱਥੇ ਪਿੰਡ ਦੇ ਵਿੱਚ ਕੋਈ ਹੋਰ ਚੀਜ਼ ਦੀ, ਕੋਈ ਮੈਡੀਸਿਨ ਦੀ ਜਾਂ ਕੋਈ ਹੋਰ ਕੱਪੜਿਆਂ ਦੀ ਜਾਂ ਕੁਝ ਹੋਰ ਨੀਡ ਹੋਵੇ ਤਾਂ ਜ਼ਰੂਰ ਸਾਨੂੰ ਨੰਬਰ ਦਿੱਤਾ ਹੈ, ਅਸੀਂ ਸਾਨੂੰ ਕਾਲ ਕਰਨਗੇ ਤੇ ਅਸੀਂ ਵਾਪਸ ਫਿਰ ਸੇਵਾ ਕਰਨ ਲਈ ਇੱਥੇ ਹਾਜ਼ਰ ਹੋਵਾਂਗੇ।
ਕਿਸ ਤਰ੍ਹਾਂ ਦੀ ਸਮੱਗਰੀ ਅੱਜ ਲੈ ਕੇ ਇੱਥੇ ਪਹੁੰਚੇ?
ਤਕਰੀਬਨ ਅੱਜ ਅਸੀਂ ਇੱਥੇ ਫਰੂਟਸ ਲੈ ਕੇ ਆਏ ਹਾਂ, ਪਾਣੀ ਲੈ ਕੇ ਆਏ ਹਾਂ ਤੇ ਕੱਪੜਿਆਂ ਦੀ ਸੇਵਾ ਲੈ ਕੇ ਆਏ ਸੀਗੇ ਤੇ ਉਸ ਤੋਂ ਇਲਾਵਾ ਰਾਸ਼ਨ ਵਗੈਰਾ ਜਾਂ ਮੈਡੀਸਿਨਸ ਵਗੈਰਾ ਲੈ ਕੇ ਆਏ ਹਾਂ। ਬਾਕੀ ਹੋਰ ਵੀ ਜਿਵੇਂ ਕੋਈ ਨੀਡ ਹੋਏਗੀ ਤੇ ਉਵੇਂ ਵਾ- ਉਸ ਅਨੁ- ਅਨੁਸਾਰ ਆਪਾਂ ਇੱਥੇ ਸਮਾਨ ਸੇਵਾ 'ਚ ਵੀ ਲੈ ਕੇ ਆਵਾਂਗੇ।
ਅੱਜ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਤੁਸੀਂ ਸਾਰੇ ਪਹੁੰਚੇ ਸੀ?
ਹਾਂਜੀ ਹਾਂਜੀ ਜੀ, ਫਾਜ਼ਿਲਕਾ ਜ਼ਿ- ਜ਼ਿਲ੍ਹੇ ਦੇ ਵਿੱਚ ਆਏ ਹਾਂ। ਸਾਡਾ ਇੱਕ ਗਰੁੱਪ ਹੈ ਸੰਦੀਪ ਲੁਧਿਆਣਾ ਗਰੁੱਪ ਦੇ ਨਾਮ ਨਾਲ, ਅਸੀਂ ਲੁਧਿਆਣੇ ਦੇ ਵਿੱਚ ਜਾਣੇ ਜਾਂਦੇ ਹਾਂ ਤੇ ਹਮੇਸ਼ਾ ਅਸੀਂ ਸੇਵਾ ਦੇ ਭਾਵਨਾ ਦੇ ਵਿੱਚ ਹੀ ਅੱਗੇ ਰਹੀਦਾ ਤੇ ਅੱਜ ਸਾਨੂੰ ਜਦੋਂ ਮੌਕਾ ਮਿਲਿਆ ਤੇ ਅਸੀਂ ਇੱਥੇ ਆ ਕੇ ਆਪਣੀ ਸੇਵਾ ਨਿਭਾਈਏ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ ਜੀ।